ਸਭ ਤੋਂ ਪਹਿਲਾਂ ਜੇ ਸਾਡੇ ਪਿੰਡ 'ਚ ਸੇਮ ਦੀ ਮਾਰ ਪਈ ਸੀ ਤਾਂ ਇਹਨਾਂ ਖੇਤਾਂ ਨੂੰ ਪਈ ਸੀ, ਤੇ ਜਿਹਦੀ ਲਪੇਟ ਬਹੁਤ ਬੰਦੇ ਚੜੇ, ਉਹਨਾਂ 'ਚ ਮੈਂ ਵੀ ਇੱਕ ਹਾਂ। ਲੰਬਾ ਹਾਂ, ਮੈਨੂੰ ਨਹੀਂ ਲੱਗਦਾ ਵੀ ਇੰਨਾ ਖੁੱਲ੍ਹਾ ਡੁੱਲਾ ਕੰਮ ਕਿਸੇ ਹੋਰ ਪਿੰਡ 'ਚ ਹੋਊਗਾ।
ਮੇਰੇ ਜਿੱਡਾ।
ਇਹ ਪੁੱਠੇ ਪਾਸੇ ਬਹਿੰਦਾ ਯਾਰ, ਵੇਖ ਲੈ, ਪਤਾ ਨਹੀਂ ਕੀ ਗੱਲ ਹੈ।
ਕਿਉਂ? ਇਹ ਬੱਚੇ ਕਹਿੰਦੇ ਸੱਪ ਆ ਗਿਆ ਤਾਂ ਬਈ ਕੱਲ ਨੂੰ ਕੋਈ ਤੋੜਦਾ ਜੇ ਜਾਂ ਤਾਂ ਠੀਕ ਕਰਾਵੇ ਉਹ, ਤੇ ਨਹੀਂ ਵੀ ਉਹਨੂੰ ਜੁਰਮਾਨਾ। ਇਹਦੇ ਫਾਦਰ ਸਾਹਿਬ ਸਾਡੇ ਕੰਮ ਕਰਦੇ ਹੁੰਦੇ ਸੀ, ਬਹੁਤ ਸਾਲ ਕੰਮ ਕਰਿਆ। ਕਿੱਲੇ ਦਾ ਰੇਟ ਲੱਖ ਰੁਪਈਆ ਰਹਿ ਗਿਆ ਸੀਗਾ ਤੇ ਬਹੁਤ ਸਾਲ ਕੁਝ ਹੋਇਆ ਨਹੀਂ ਸੀਗਾ। ਤਿਆਰੀ ਹੈ ਪੂਰੀ। ਛੋਟੇ ਪਿੰਡ 'ਚ ਨਾ ਮਤਲਬ ਓਡੀ ਦਾਣਾ ਮੰਡੀ ਹੁੰਦੀ ਹੈ ਜਿੱਡੀਆਂ ਸਾਡੇ ਰੋਡਾਂ। ਚਲੋ ਸਾਡੀ ਸੁਰਤ ਤੋਂ ਪਹਿਲਾਂ ਪੁੱਲਾਂ ਦੀਆਂ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਨੇ ਬਣੀ ਨੂੰ। ਇਸ ਸਾਈਡ ਤੇ ਨਾ ਵੀ ਆਪਾਂ ਪਹਿਲੇ ਥਾਂ ਛਡਾ ਲਈਏ ਵੀ ਬੂਟੇ ਬਾਟੇ ਲਾਉਣ ਨੂੰ। ਆਹਾ ਆਹ ਪਹਿਲਾਂ ਸਾਡਾ ਘਰ ਹੁੰਦਾ ਸੀਗਾ ਨਿੰਮ ਵਾਲਾ। ਲੋਕਾਂ ਦੇ ਬਾਹਰ 'ਚ ਮਤਲਬ ਗਲੀਆਂ ਐਡੀਆਂ ਖੁੱਲੀਆਂ ਵੀ ਦਾਣਾ ਮੰਡੀ ਲੱਗਦੀ ਦੇਖਣ ਨੂੰ। ਪਹਿਲੀ ਗੱਲ ਤਾਂ ਨੁਕਸਾਨ ਕਰਿਆ ਹੀ ਨਾ ਕਰੋ, ਧਿਆਨ ਰੱਖਿਆ ਕਰੋ, ਘੱਟ ਭਰ ਲਿਆ ਕਰੋ। ਚਲੋ ਜੇ ਭਰ ਵੀ ਲਿਆ, ਨੁਕਸਾਨ ਹੋ ਵੀ ਗਿਆ ਤਾਂ ਉਹਨੂੰ ਠੀਕ ਕਰਾ ਲਿਆ ਕਰੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਲਓ ਜੀ, ਚਾਚੇ ਵਰਗੇ ਮਿਲੇ ਆ। ਕਿਵੇਂ ਚਾਚਾ ਜੀ?
ਇਹ ਪੁੱਠੇ ਪਾਸੇ ਬਹਿੰਦਾ ਯਾਰ, ਵੇਖ ਲੈ, ਪਤਾ ਨਹੀਂ ਕੀ ਗੱਲ ਹੈ।
ਕਿਉਂ, ਕੀ ਗੱਲ ਹੈ ਚਾਚਾ, ਦੱਸੋ ਕਿ ਪ੍ਰੋਬਲਮ ਆ ਲੱਤ 'ਚ?
ਇਹ ਤਾਂ ਇਹਨੂੰ ਪਤਾ ਹੈ ਜਿਹੜਾ ਭਾਗੇ ਦਾ ਇੱਧਰ ਮੂੰਹ ਕਰਕੇ ਬਹਿ ਜਾ।
ਅੱਛਾ, ਕਿੰਨਾ ਭਾਰ ਖਿੱਚ ਲੈਂਦੀ ਇਹ?
ਇਹ ਦੋ ਬੰਦੇ ਸਹੀ ਖਿੱਚ ਲੈਂਦੀ ਹੈ।
ਜੇ ਇਹ ਬਈ ਦੋਨੇ ਜੀ ਚੜ ਜਾਣ, ਜੇ ਇਹ ਦੋਨੇ ਜੀ ਚੜ ਜਾਣ ਖਿੱਚਦੀ ਨਹੀਂ,
ਵਧੀਆ ਪੂਰੇ ਭਾਰੇ?
ਨਹੀਂ, ਦੋ।
ਅੱਛਾ ਅੱਛਾ, ਇੱਕ ਗੱਲ ਹੋਰ ਵਧੀਆ ਹੋ ਗਈ, ਮੇਰੇ ਦਿਮਾਗ 'ਚ ਗੱਲ ਸੀਗੀ।
ਇਹ ਦੋਨੇ ਜੀ ਚੜ ਜਾਣ।
ਮੈਂਬਰ ਸਾਹਿਬ ਕੀ ਹਾਲ ਹੈ ਪਹਿਲਾਂ ਬਣਾਇਆ ਦੱਸੋ।
ਵਧੀਆ ਵਧੀਆ।
ਇੱਕ ਨਾ ਪੰਚਾਇਤ ਨੂੰ ਬੇਨਤੀ ਹੈ ਮੇਰੀ ਹੱਥ ਬੰਨ੍ਹ ਕੇ ਤੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ, ਜਿਹੜੇ ਇੱਕ ਤਾਂ ਆਪਣੇ ਸ਼ੀਸ਼ੇ ਭੰਨ ਤੇ ਲੋਕਾਂ ਨੇ, ਤੁਹਾਨੂੰ ਪਤਾ ਟਰਾਲੀਆਂ ਮਾਰ ਕੇ ਆਪਣੇ ਬੈਂਚ ਹੀ ਭੰਨ ਤੇ, ਇੱਥੋਂ ਤੱਕ ਜਿਹੜਾ ਸਕੂਲ ਦੇ ਵਿੱਚ ਬੋਰਡ ਵੀ ਲੱਗਿਆ ਹੋਇਆ, ਉੱਤੇ ਲਿਖਿਆ ਪੱਚੀ ਕਿਲੋਮੀਟਰ ਦੀ ਸਪੀਡ।
ਹਾਂ ਹਾਂ
ਇੱਕ ਤਾਂ ਉਹਦੇ ਨਾਲ Road ਤੇ ਠੱਲ ਕੇ ਟਰਾਲੀਆਂ ਦਾ Road ਉਹੀ ਭੀੜੀ ਕਰ ਜਾਂਦੇ ਆ, ਇੱਕ ਉਹ ਟਰਾਲੀਆਂ ਉਹ ਭੰਨ ਗਏ।
ਹਾਂ,
ਅੱਛਾ, ਉਹ ਲਾ ਕੇ ਵੀ ਨਹੀਂ ਗਏ ਤੇ ਭੰਨ ਕੇ ਜਾ ਵੜਦੇ ਆ। ਇਹ ਚੀਜ਼ ਤਾਂ ਨਾ ਜੁਰਮਾਨਾ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ, ਜੇ ਕੋਈ ਪੰਚਾਇਤ ਦਾ ਨੁਕਸਾਨ ਕਰਦਾ ਤਾਂ ਉਹਨੂੰ ਜੁਰਮਾਨਾ ਹੋਵੇ। ਕੀ ਗਲਤ ਗੱਲ ਹੈ ਜੀ?
ਇਹ ਤਾਂ ਗੱਲ ਸਹੀ ਹੈ।
ਹਾਂ
ਹੁਣ ਆਹ ਕਿੱਥੇ ਸੀ ਸ਼ੀਸ਼ੇ, ਕਿੱਥੋਂ ਪੱਟ ਕੇ ਟਰਾਲੇ ਲਾ ਕੇ ਉਦੋਂ ਪੱਟ ਗਏ।
ਹਾਂ, ਗੱਲ ਤਾਂ ਉਹੀ ਹੈ ਜੀ, ਵਧੀਆ ਚੀਜ਼ਾਂ ਬਣੀਆਂ ਸੀ ਪਿੰਡ 'ਚ ਇਹ, ਤੇ ਹੁਣ ਜੇ ਐਂ ਪੱਟ ਕੇ ਉਹ ਮਾਰਿਆ ਵਿਚਾਰ।
ਸੁੱਖ ਬਹੁਤ ਸੀ ਉਹਦਾ, ਬਹੁਤ ਸੁੱਖ ਸੀ।
ਸਾਰੇ ਨਹੀਂ ਨਾ ਜ਼ਿੰਮੇਵਾਰੀ ਸਮਝਦੇ।
ਅੱਛਾ, ਇੱਕ ਗੱਲ ਹੋਰ ਹੈ ਜੀ, ਉਹਦਾ ਐਂ ਵੀ ਡਰ ਹੈ, ਚਲੋ ਹੁਣ ਸਕੂਲ 'ਚ ਵੀ ਕਹਿ ਦਾਂਗੇ ਆਪਾਂ, ਪਰ ਐਂ ਵੀ ਜੇ ਚੋਰੀ ਹੋ ਗਿਆ ਫਿਰ ਮਹਿੰਗਾ ਬਹੁਤ ਵਿਕੂਗਾ ਲੋਹਾ ਸਾਰਾ।
ਸਹੀ ਹੈ,
ਨਹੀਂ, ਉਹ ਤਾਂ ਕੱਲ੍ਹ ਨੂੰ ਫਿੱਟ ਕਰਾ ਦੇਣੇ ਆਪਾਂ।
ਹੋਰ ਜੇ ਉਹਨਾਂ ਨੂੰ ਆਖੋ ਜੀ ਤੇ ਜੁਰਮਾਨਾ ਲਾਓ ਜੀ ਇਹਦਾ ਕਿਸੇ ਨੂੰ, ਮਾੜਾ ਇਤਲਾਹ ਦੇ ਦਿਓ, ਭਾਵੇਂ ਅਨਾਉਂਸਮੈਂਟ ਕਰ ਦਿਓ ਵੀ ਕੱਲ੍ਹ ਨੂੰ ਕੋਈ ਤੋੜਦਾ ਜੇ ਜਾਂ ਤਾਂ ਠੀਕ ਕਰਾਵੇ ਉਹ, ਤੇ ਨਹੀਂ ਵੀ ਉਹਨੂੰ ਜੁਰਮਾਨਾ।
ਸਹੀ ਗੱਲ ਹੈ ਯਾਰ, ਮੁੱਦਾ।
ਨਹੀਂ, ਸਹੀ ਗੱਲ ਆ।
ਹਾਂ ਵੀ ਜ਼ਿੰਮੇਵਾਰ ਤੂੰ ਆ ਬਈ।
ਇਹ ਗਲਤ ਗੱਲ ਹੈ ਜੀ, ਕਿਉਂ ਨੁਕਸਾਨ ਕਰਨਾ ਕਿਸੇ
ਹੂੰ
ਪਾਣੀ ਭਰਿਆ ਯਾਰ ਕੋਈ ਨਹੀਂ।
ਚੀਜ਼ ਦਾ, ਪਿੰਡ ਦੀ ਪ੍ਰਾਪਰਟੀ ਫਿਰ ਵੀ।
ਸਹੀ ਗੱਲ ਹੈ, ਸਹੀ ਗੱਲ।
ਨਹੀਂ ਨਹੀਂ ਸਹੀ ਗੱਲ ਆ।
ਤੇ ਬਾਕੀ ਆ ਕੀ ਬਣ ਰਿਹਾ ਮੈਂਬਰ ਸਾਹਿਬ, Road ਬਣਾ ਰਹੇ ਹੋ?
ਇਹ ਗਲੀ ਹੈ।
ਅੱਛਾ, ਉੱਥੋਂ ਤਾਈਂ
ਹਾਂ, ਵਾਹ, ਚੁੰਡ ਤਾਈ।
ਵੈਰੀ ਗੁੱਡ ਹੈ। ਇਹੀ Road ਆਪਣੇ ਕੱਚੀ ਸੀ ਮਾੜੀ ਬਣ ਜੇ ਵਧੀਆ।
ਇਹਦੀ ਬਹੁਤ ਚਿਰਾਂ ਦੀ ਮੰਗ ਸੀ ਆਪਣੇ ਹਰਪਿੰਦਰ ਮਾਨ ਦੀ, ਲਾਂਭਾ ਸੀ ਇਹਦਾ।
ਨਹੀਂ ਵਧੀਆ ਗੱਲ ਹੈ ਜੀ, ਨਹੀਂ ਨਹੀਂ ਬਹੁਤ ਵਧੀਆ ਗੱਲ ਹੈ, ਇਹ ਕੰਮ ਬਹੁਤ ਜ਼ਿਆਦਾ ਵਧੀਆ ਹੋ ਗਿਆ।
ਫਿਰ ਇਹ ਕਿਹੜਾ ਮਾੜੀ ਚੀਜ਼ ਹੈ ਯਾਰ, ਇਹ ਕਿਹੜਾ ਮਾੜੀ ਚੀਜ਼ ਬਣਦੀ ਹੈ, ਸਾਰਿਆਂ ਨੂੰ ਸੁੱਖ ਹੈ ਇਹਦਾ ਹੈ।
ਹਾਂਜੀ, ਨਹੀਂ ਨਹੀਂ ਵਾਕਈ ਚੰਗੀ ਚੀਜ਼ ਵੀ ਹੈ, ਵਧੀਆ ਗੱਲ ਹੈ।
ਹਾਂ, ਆਪਾਂ ਤਾਂ ਪੱਪੂ ਵੇਲੇ ਬਣਾਉਂਦੇ ਸੀ, ਉਦੋਂ ਨਹੀਂ ਉਹਨੇ ਬਣਾਈ, ਰੌਲਾ ਰੂਲਾ ਪਾ ਲਿਆ।
ਹਾਂ ਚਲੋ ਹੁਣ ਬਣ ਜੇ ਵਧੀਆ।
ਹੋਰ ਯਾਰ
ਤੇ ਦੋਸਤੋ, ਸਾਡੇ ਪਿੰਡ ਦੀ ਵੈਸੇ ਤਾਂ ਤਕਰੀਬਨ ਸਾਰੀਆਂ ਗਲੀਆਂ ਹੀ ਪੱਕੀਆਂ ਨਾ ਇਹ ਬਸ ਬਹੁਤ ਬਹੁਤ ਧੰਨਵਾਦ।
ਹੋਰ ਬਾਈ, ਚਾਹ ਪਾਣੀ ਕੋਈ ਸੇਵਾ?
ਹੋਰ ਘਰੇ ਠੀਕ ਹੈ ਸਾਰੇ?
ਲਿਆਉਣਾ ਪਾਣੀ ਆਉਣਾ।
ਲੈ ਪਾਣੀ ਲੈ।
ਤੇ ਦੋਸਤੋ, ਵੈਸੇ ਤਾਂ ਸਾਡੇ ਪਿੰਡ ਦੀਆਂ ਸਾਰੀਆਂ ਗਲੀਆਂ ਹੀ ਪੱਕੀਆਂ, ਤੇ ਆਹ ਸਾਡੀ ਫਿਰਨੀ ਹੈ, ਤੇ ਆਹ ਰਹਿ ਗਈ ਸੀ ਇਕੱਲੀ, ਇਹ ਵੀ ਹੁਣ ਪੱਕੀ ਕਰਾ ਰਹੇ ਆ, ਮੈਂਬਰ ਸਾਹਿਬ ਵਰਗੇ ਖੜੇ ਆ, ਤੇ ਬਹੁਤ ਵਧੀਆ ਗੱਲ ਹੈ ਪੱਕੀਆਂ ਰੋਡਾਂ। ਹੁਣ ਆਪਾਂ ਅਕਸਰ ਵੀਡੀਓ ਵੇਖਦੇ ਹਾਂ ਪਾਕਿਸਤਾਨ ਦੀਆਂ, ਉੱਥੇ ਵੱਡੇ ਵੱਡੇ ਬੋਰਡ ਹੈ, ਕੱਚੇ ਘਰ ਹੈ, ਕੱਚੇ ਰਸਤੇ ਹੈ, ਤੇ ਉਹ ਆਪਾਂ ਨੂੰ ਫਿਰ ਪੁਰਾਣਾ ਪੰਜਾਬ ਯਾਦ ਆਉਂਦਾ। ਆਪਣੇ ਪਹਿਲਾਂ ਹੀ ਕੁਛ ਹੁੰਦਾ ਸੀ ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ। ਅਸਲ ਜਦੋਂ ਡਿਵੈਲਪਮੈਂਟ ਹੁੰਦੀ ਹੈ ਕਿਸੇ ਚੀਜ਼ ਦੀ ਤਾਂ ਫਿਰ ਇਹ ਚੀਜ਼ ਆਟੋਮੈਟਿਕ ਹੀ ਜਿਹੜਾ ਖਤਮ ਹੋ ਜਾਂਦੀਆਂ। ਤਾਂ ਕਰਕੇ ਹੁਣ ਤਾਂ ਸੀਵਰੇਜ ਸਿਸਟਮ ਪੈ ਗਏ, ਤੇ ਹੁਣ ਤੁਹਾਡੇ ਸਾਹਮਣੇ ਹੈ, ਬਸ ਆਹ ਰੋਡ ਰਹਿ ਗਈ ਸੀ ਵੀ ਬਣ ਜੂਗੀ, ਜਾਂ ਪਰਲੀ ਹੈ ਉਹ ਕੱਚਾ ਰਾਹ ਖੇਤਾਂ ਨੂੰ ਜਾਂਦਾ, ਗਾਂਹ ਜਾਂਦਾ ਉਹ ਦਿਉਣ ਖੇੜੇ, ਉਹ ਵੀ ਮੰਗ ਤਾਂ ਕਰੀ ਸੀ, ਉਦੋਂ ਬਾਅਦ ਪਤਾ ਨਹੀਂ ਕਿਉਂ ਨਹੀਂ ਬਣਿਆ। ਤੇ ਵੈਸੇ ਆਹ ਦੇਖ ਲਓ, ਇਹ ਵੀ ਪੂਰੀਆਂ ਖੁੱਲੀਆਂ ਡੁੱਲੀਆਂ, ਤੇ ਨਹੀਂ ਤਾਂ ਤੁਸੀਂ ਅਕਸਰ ਹੀ ਵੇਹਣੇ ਹੁੰਦੇ ਆ ਜਿੱਥੇ ਆਪਣੀ ਮਤਲਬ ਜ਼ਮੀਨ ਲੱਗਦੀ ਹੁੰਦੀ ਹੈ ਨਾ, ਲੋਕ ਵੱਟਾਂ ਘੱਟ ਲੈਂਦੇ ਆ। ਸਾਡੇ ਉਹ ਸਿਸਟਮ ਵੀ ਬਹੁਤ ਘੱਟ ਹੈ, ਕਿਉਂਕਿ ਤਕਰੀਬਨ ਸਾਡੇ ਦੋ ਕੁ ਰਾਹ ਕੱਚੇ ਆ, ਬਾਕੀ ਤਾਂ ਸੜਕਾਂ ਹੀ ਬਣੀਆਂ ਹੋਈਆਂ, ਤੇ ਸੜਕਾਂ ਦਾ ਥਾਂ ਬਹੁਤ ਛੱਡਿਆ। ਐਵੇਂ ਕਹਿ ਦਈਏ ਸਾਡੇ ਪਿੰਡ ਦੇ ਲੋਕਾਂ ਦੀ ਸਿਫਤ ਹੈ, ਥਾਂ ਨਹੀਂ ਐਂ ਕਬਜ਼ਾ ਨਹੀਂ ਕਰਦੇ, ਤੇ ਬਹੁਤ ਵਧੀਆ ਗੱਲ ਹੈ ਕਿਉਂਕਿ ਸਾਂਝਾ ਕੰਮ ਹੁੰਦਾ ਇਹ। ਤੇ ਬਾਕੀ ਮੇਰਾ ਯਾਰ ਲੱਗਿਆ ਖੜਾ, ਇਹ ਬੰਦੇ ਨਾਲ ਨਾ ਜਿਹੜਾ ਮਿਸਤਰੀ ਇਹ, ਇਹਦੇ ਨਾਲ ਮੇਰਾ ਬਚਪਨ ਤੋਂ ਮਤਲਬ ਪਿਆਰ ਹੈ। ਇਹਦੇ ਫਾਦਰ ਸਾਹਿਬ ਸਾਡੇ ਕੰਮ ਕਰਦੇ ਹੁੰਦੇ ਸੀ, ਬਹੁਤ ਸਾਲ ਕੰਮ ਕਰਿਆ ਕਿ ਨਹੀਂ ਗੱਗੂ?
ਹਾਂ ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਹੋਰ ਮੈਂ ਉਦੋਂ ਬੜਾ ਛੋਟਾ ਹੁੰਦਾ ਸੀ, ਮੈਨੂੰ ਯਾਦ ਵੀ ਨਹੀਂ ਕਿੰਨੇ ਸਾਲ ਲੱਗੇ ਰਹੇ, ਬਹੁਤ ਸਾਲ ਲੱਗੇ ਰਹੇ ਹਾਂ, ਬਹੁਤ ਖੇਡਦੇ ਰਹੇ ਆ।
ਬਹੁਤ ਖੇਡਦੇ ਰਹੇ ਇਕੱਠੇ। ਹਾਂ, ਹੋਰ ਠੀਕ ਹੈ ਜੀ।
ਤੇ ਵਧੀਆ ਠੀਕ ਠਾਕ। ਤੈਨੂੰ ਗੱਗੂ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਪੰਜ ਸਾਲ ਹੋ ਗਏ।
ਪੰਜ ਸਾਲ, ਵੈਰੀ ਗੁੱਡ।
ਹਾਂਜੀ।
ਪਰ ਤਾਂ ਪੂਰਾ ਕੱਢ ਗਿਆ, ਲੈਂਟਰ ਲੂੰਟਰ ਪੂਰੇ ਠੋਕ ਦਿੰਦਾ?
ਹਾਂ ਹਾਂ, ਫੁੱਲ। ਹਾਂ ਹਾਂ।
ਚੱਲ ਚੰਗੀ ਗੱਲ ਆ ਯਾਰ।
ਲੈਟਰ ਲੂੰਟਰ ਫੁੱਲ ਠੋਕਦੀ ਜੀ।
ਤੇ ਲੀਡਰ ਕਿੱਥੇ ਹੁੰਦਾ ਹੁਣ?
ਲੀਡਰ ਆਪਣਾ ਨਰੇਗਾ ਤੇ ਹੁੰਦਾ।
ਚਲੋ ਚੱਲਦੀ ਨਰੇਗਾ ਹੁਣ?
ਹਾਂ ਹਾਂ।
ਨਰੇਗਾ 'ਚ ਕਿੰਨੀ ਦਿਹਾੜੀ ਹੈ?
ਤਿੰਨ ਸੌ ਬਾਈ ਕੁ ਰੁਪਈਏ।
ਤਿੰਨ ਸੌ ਬਾਈ ਰੁਪਈਏ।
ਹਾਂਜੀ।
ਤੇ ਕਿੰਨੇ ਘੰਟੇ ਕੰਮ ਹੁੰਦਾ?
ਇਹ ਅੱਠ ਘੰਟੇ।
ਅੱਠ ਘੰਟੇ, ਤੇ ਘੰਟਾ ਰੈਸਟ ਵੀ ਹੋਊਗੀ?
ਘੰਟਾ ਰੈਸਟ।
ਚਲੋ ਤੇ ਪੈਸੇ ਟਾਈਮ ਤੇ ਮਿਲ ਜਾਂਦੇ ਆ?
ਹਾਂ ਹਾਂ, ਪੈਸੇ ਟਾਈਮ ਤੇ।
ਚਲੋ ਯਾਰ ਇਹ ਵੀ ਸਹਾਰਾ ਵਧੀਆ ਕਿ ਨਹੀਂ ਬੰਦਿਆਂ ਨੂੰ।
ਹੂੰ ਹੂੰ।
ਤੇ ਉਹ ਵੈਸੇ ਵੈਸੇ ਉੱਥੇ ਹੀ ਜਾਂਦਾ ਨਰੇਗਾ ਤੇ।
ਹਾਂ, ਨਰੇਗਾ ਤੇ।
ਚਲੋ ਬਾਕੀ ਸੀਜ਼ਨ ਵੇਲੇ ਜਾਂ ਕੋਈ ਦਾਣਾ ਦੂਣਾ ਮੰਡੀ 'ਚ ਕਰਦਾ ਹੋਣਾ ਨਾ?
ਨਹੀਂ ਨਹੀਂ, ਉੱਥੇ ਹੁਣ ਤਾਂ ਨਰੇਗਾ ਤੇ ਹੀ ਹੈ ਇਕੱਲੀ ਤੇ।
ਅੱਛਾ ਕਰੀ ਨਰੇਗਾ ਤੇ। ਚਲੋ ਵਧੀਆ ਗੱਲ ਆ। ਬਾਕੀ ਖਾਲਸਾ ਜੀ ਖੜੇ ਨੇ, ਕੀ ਹਾਲ ਆ ਖਾਲਸਾ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਆ?
ਵਧੀਆ ਭਰਾ, ਵਧੀਆ।
ਸੈੱਟ ਹੈ? ਤੂੰ ਵੀ ਬਣ ਗਿਆ ਮਿਸਤਰੀ ਕਿ ਨਹੀਂ?
ਬਸ ਚੱਲੀ ਜਾਂਦੀ ਪ੍ਰੋਸੈਸ।
ਕਿੰਨੇ ਸਾਲ ਹੋ ਗਏ ਤੈਨੂੰ ਮਿਸਤਰੀ ਨਾਲ?
ਮੈਨੂੰ ਮਿਸਤਰੀ ਨਾਲ ਤਕਰੀਬਨ ਹੋ ਗਏ ਜੀ ਚਾਰ ਸਾਲ।
ਚਾਰ ਸਾਲ।
ਹਾਂਜੀ।
ਫੇਰ ਯਾਰ ਤੂੰ ਤਾਂ ਕੱਢ ਜਾ, ਗੱਗੂ ਤਾਂ ਮਿਸਤਰੀ ਬਣ ਗਿਆ ਪੰਜ ਸਾਲਾਂ 'ਚ ਕਿ ਨਹੀਂ ਗੱਗੂ?
ਪਹਿਲਾਂ ਪਹਿਲਾਂ ਬੋੜੇ ਮਿਸਤਰੀ ਨਾਲ ਸੀਗੀ ਜੀ, ਉਹ ਫਿਰ ਰਾਜਸਥਾਨ ਕੱਢ ਗਏ, ਉਹਦਾ ਸੰਪਰਕ ਜੀ।
ਅੱਛਾ ਨਹੀਂ ਉਹਦਾ ਯਾਰ ਯਾਦ ਕਰਦੇ ਆਪਣੇ ਯਾਰ ਨੂੰ, ਕਿਸੇ ਕਾਰਨ ਕਰਕੇ ਦੁਨੀਆ ਤੋਂ ਚਲਾ ਗਿਆ ਉਹ।
ਹਾਂਜੀ, ਉਹ ਯਾਰ ਆਪਣਾ
ਬੰਦਾ ਬਹੁਤ ਵਧੀਆ ਸੀ ਤੇ ਕਾਰੀਗਰ ਬੜਾ ਤਕੜਾ ਸੀ, ਜਿੰਨਾ ਵੀ ਕਹਿ ਦਈਏ ਵਧੀਆ ਮਿਸਤਰੀ ਸੀ।
ਪਾਣੀ ਦੀ ਬਾਲਟੀ ਲੈ ਇੱਕ ਭੱਜ ਕੇ।
ਲਿਆਉਣੀ।
ਤੇ ਬਾਈ ਤਾਂ ਪਿੰਡੋਂ ਲੱਗਦੇ ਨਹੀਂ, ਤੁਸੀਂ ਕਿੱਥੋਂ ਆ ਜੀ?
ਅਸੀਂ ਅਬਲ ਖਾਣੇ।
ਆਵਲੇ ਖਾਣੇ ਤੋਂ ਨਾ? ਹਾਂ, ਮੇਰੇ ਦੋਸਤਾਂ ਦੇ ਪਿੰਡੋਂ ਆ ਫਿਰ ਤਾਂ।
ਠੀਕ।
ਹੋਰ ਵਧੀਆ? ਤੁਸੀਂ ਵੀ ਮਿਸਤਰੀ ਦਾ ਕੰਮ ਹੀ ਕਰਦੇ ਹੋ?
ਹਾਂਜੀ, ਵਧੀਆ ਜੀ। ਹਾਂਜੀ।
ਚਲੋ ਇਹ ਠੇਕਾ ਮਾਰਿਆ ਹੋਇਆ ਕਿ ਦਿਹਾੜੀ ਵਾਲਾ ਕੰਮ ਹੈ?
ਹੈਂ, ਠੇਕਾ ਇੱਧਰ ਜੀ।
ਠੇਕੇ ਤੇ।
ਚਲੋ ਵਧੀਆ ਯਾਰ, ਆਹ ਕੰਮ ਵਧੀਆ ਹੋ ਗਿਆ। ਆਹੀ ਰਹਿ ਗਈ ਸੀ ਆਪਣੇ ਪਿੰਡ ਦੀ ਗਲੀ, ਬਾਕੀ ਤਾਂ ਮੈਂ ਕਿਹਾ ਸਾਰੀਆਂ ਪੱਕੀਆਂ ਹੀ ਐ। ਤੇ ਆਹ ਆ ਗਿਆ ਜੀ ਸਾਡਾ, ਜਿਹਨੂੰ ਢਾਬਾਂ ਵਾਲਾ ਰਾਹ ਕਹਿ ਦਿੰਦੇ ਆ। ਸਭ ਤੋਂ ਪਹਿਲਾਂ ਜੇ ਸਾਡੇ ਪਿੰਡ 'ਚ ਸੇਮ ਦੀ ਮਾਰ ਪਈ ਸੀ ਤਾਂ ਇਹਨਾਂ ਖੇਤਾਂ ਨੂੰ ਪਈ ਸੀ, ਤੇ ਜਿਹਦੀ ਲਪੇਟ ਬਹੁਤ ਬੰਦੇ ਚੜੇ, ਉਹਨਾਂ 'ਚ ਮੈਂ ਵੀ ਇੱਕ ਹਾਂ। ਮਤਲਬ ਐਡੀ ਜ਼ਿਆਦਾ ਮਾਰ ਪਈ ਸੀ ਦੋਸਤੋ, ਕਿੱਲੇ ਦਾ ਰੇਟ ਲੱਖ ਰੁਪਈਆ ਰਹਿ ਗਿਆ ਸੀਗਾ ਤੇ ਬਹੁਤ ਸਾਰਾ ਕੁਝ ਹੋਇਆ ਨਹੀਂ ਸੀਗਾ। ਫਿਰ ਹੌਲੀ ਹੌਲੀ ਸੇਮ ਨਾਲ ਨਿਕਲੇ ਤੇ ਦੇਖ ਲਓ, ਬਹੁਤ ਸਾਲਾਂ ਦੀ ਗੱਲ ਹੈ ਮੈਂ ਗੱਲ ਕਰ ਰਿਹਾ, ਸਾਡੇ ਸੇਮ ਆਈ ਹੋਣੀ ਕੋਈ ਨੱਬੇ ਬਾਨਵੇਂ 'ਚ, ਤੇ ਹੁਣ ਮਾੜਾ ਮੋਟਾ ਬਹਾਲ ਹੋਣ ਲੱਗਿਆ ਖੇਤ। ਆਹਦੇ ਹੁੰਦੇ ਨੇ ਵੀ ਸੇਮ ਕਿਸੇ ਦੁਸ਼ਮਣ ਦੇ ਵੀ ਨਾ ਆਵੇ ਤੇ ਬੰਦਾ ਕਰੇ ਕੀ ਯਾਰ, ਤੁਸੀਂ ਦੱਸੋ, ਜਿਹਦੇ ਕੋਲ ਜ਼ਮੀਨ ਆ ਕੋਈ ਵੀਹ ਕਿੱਲੇ, ਪੱਚੀ ਕਿੱਲੇ, ਤੀਹ ਕਿੱਲੇ, ਉਹਦੇ ਨੂੰ ਸਾਰੇ ਜੇ ਇਕੱਠਾ ਉਹਦਾ ਟੱਕ ਉਹਦੇ 'ਚ ਸੇਮ ਆ ਜੇ ਤਾਂ ਨਾ ਤਾਂ ਬੰਦਾ ਦਿਹਾੜੀ ਕਰਨ ਜੋਗਾ ਹੁੰਦਾ ਤੇ ਮੰਗ ਕੇ ਵੀ ਅਗਲਾ ਕਿੰਨਾ ਚਿਰ ਟਾਈਮ ਪਾਸ ਕਰ ਲੂਗਾ। ਇਹ ਸਾਡੇ ਪਿੰਡ ਨੂੰ ਪਤਾ, ਸਾਨੂੰ ਪਤਾ ਵੀ ਉਦੋਂ ਟਾਈਮ ਕਿਵੇਂ ਲੰਘਾਇਆ ਸੀ ਲੋਕਾਂ ਨੇ। ਬਹੁਤ ਔਖੀ ਗੱਲ ਸੀ, ਬਹੁਤ ਔਖੀ ਜਿੰਨੀ ਵੀ ਕਹਿ ਦਈਏ। ਖਾਣ ਨੂੰ ਕਣਕ ਵੀ ਨਹੀਂ ਹੁੰਦੀ ਸੀ। ਤੇ ਹੁਣ ਮਾੜਾ ਸੁਧਾਰ ਹੋਇਆ ਬੰਨਾਂ 'ਚ, ਪਰਮਾਤਮਾ ਕਰਕੇ ਵੀ ਰਵੇ ਵੀ ਸੁਧਾਰ ਤੇ ਸੇਮ ਗਾਂ ਕਿਸੇ ਦੇ ਵੀ ਨਾ ਆਵੇ। ਆਹਦੇ ਆ ਵੀ ਹੁਣ ਬਹਾਦਰ ਖੇੜੇ ਨੂੰ ਹਬੋਰ ਵਾਲੀ ਸਾਈਡ ਉਧਰ ਚਲੀ ਗਈ ਹੈ, ਟਿੱਬਿਆਂ ਤੇ ਸੇਮ ਚੜ੍ਹ ਗਈ, ਵੇਖ ਲਓ ਤੁਸੀਂ। ਤੇ ਟਿੱਬੇ ਵੀ ਖਾ ਜਾਂਦੀ, ਐਡੀ ਖਤਰਨਾਕ ਚੀਜ਼ ਹੁੰਦੀ ਹੈ ਇਹ। ਆ ਜਿਹੜੇ ਹੁੰਦੇ ਨੇ ਆਪਣੇ ਬਾਥਰੂਮ ਫਲੱਸ਼ਾਂ, ਉਹ ਵੀ ਮਤਲਬ ਬੰਨ ਹਟ ਗਈਆਂ ਸੀਗੀਆਂ, ਪਾਣੀ ਤਾਂ ਚਾਰ ਪੰਜ ਫੁੱਟ ਤੇ ਜਾ ਵੜਿਆ ਸੀਗਾ। ਹੁਣ ਮਾੜਾ ਮੋਟਾ ਠੀਕ ਹੈ। ਇਹ ਸਾਡੇ ਪਿੰਡ ਦੀ ਮਤਲਬ ਬੈਕ ਸਾਈਡ ਫਿਰਨੀ ਆ ਗਈ ਤੇ ਸਾਹਮਣੇ ਉਹ ਕੋਠੀਆਂ ਆ ਗਈਆਂ ਚਾਚੇ ਵਰਗਿਆਂ ਦੀਆਂ। ਇਹ ਆ ਗਈ ਜੀ ਮਣਿੰਗਾਲਾ road ਆਸੇ। ਤੇ ਇਹ road ਬਸ ਖੇਤਾਂ ਦਾ ਹੀ ਜਾਂਦੀ, ਉਦੋਂ ਗਾਂਹ ਜਾ ਕੇ ਬਸ ਸਟਾਪ ਆ ਜਾਂਦਾ। ਬਹੁਤ ਦੂਰ ਤਾਈਂ ਵੈਸੇ, ਬਹੁਤ ਲੰਬੀ ਹੈ, ਹੋਊਗੀ ਮੇਰੇ ਹਿਸਾਬ ਨਾਲ ਕੋਈ ਸੱਤ ਅੱਠ ਕਿਲੋਮੀਟਰ ਤਾਂ। ਹਾਂ ਸਹੀ। ਉਧਰ ਆ ਕੇ ਜੀ ਆਪਣਾ ਵਾਟਰ ਬਾਕਸ, ਟੈਂਕੀ ਦੇਖਣੀ ਰਹੀ ਇੱਥੋਂ। ਬਾਕੀ ਦੋਸਤੋ ਮੈਂ ਤੁਹਾਨੂੰ ਹੁਣ ਜਾ ਕੇ ਦਿਖਾਉਣਾ ਹੈ ਵੀ ਜਿਹੜੀਆਂ ਬਾਦਲ ਸਰਕਾਰ ਵੇ ਰੋਡਾਂ ਬਣੀਆਂ ਸੀਗੀਆਂ, ਆਰ ਸੀ ਸੀ ਪਈ ਸਾਡੇ ਪਿੰਡ 'ਚ, ਤੇ ਪਿੰਡ ਪਿੰਡ ਦਾਣਾ ਮੰਡੀਆਂ ਬਣੀਆਂ ਹੋਈਆਂ, ਉਹ ਕਿਵੇਂ ਹੈ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਤੇ ਹੁਣ ਤੁਹਾਨੂੰ ਦਿਖਾਉਣਾ ਵੀ ਉਹ ਵਾਕਈ ਦਾਣਾ ਮੰਡੀ ਕਹਿ ਸਕਦੇ ਹੋ ਤੁਸੀਂ ਉਹਨੂੰ। ਛੋਟੇ ਪਿੰਡ 'ਚ ਨਾ ਮਤਲਬ ਓਡੀ ਦਾਣਾ ਮੰਡੀ ਹੁੰਦੀ ਹੈ ਜਿੱਡੀਆਂ ਸਾਡੇ ਰੋਡਾਂ। ਆ ਜਾਓ ਕਰਾਂ ਚੱਲਦੇ ਹਾਂ ਉੱਧਰ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਕ ਗੱਲ ਹੋਰ ਆ ਦੋਸਤੋ ਵੀ ਜਿਵੇਂ ਪਹਿਲਾਂ ਚਲੋ ਗਲਤੀ ਹੋ ਗਈ ਜਿਹੜੀ ਹੋ ਗਈ, ਹੁਣ ਇੱਥੇ ਲੱਗਣੀ ਲੋਕ ਟਾਇਲ, ਤੇ ਚਾਚਾ ਵਰਗੇ ਨੇ ਸੋਚਿਆ ਵੀ ਇਸ ਸਾਈਡ ਤੇ ਨਾ ਵੀ ਆਪਾਂ ਪਹਿਲੇ ਥਾਂ ਛਡਾ ਲਈਏ ਵੀ ਬੂਟੇ ਬਾਟੇ ਲਾਉਣ ਨੂੰ, ਤੇ ਬਹੁਤ ਵਧੀਆ ਗੱਲ ਹੈ। ਜਦੋਂ ਇਹ road ਬਣ ਗਈ, ਲੋਕ ਟਾਇਲ ਲੱਗ ਗਈ, ਬੂਟੇ ਲੱਗ ਗਏ, ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਤੁਸੀਂ ਆਖੋਗੇ ਵਾਹ ਕਿਆ ਨਜ਼ਾਰਾ ਹੈ।
ਆਹਾ।
ਮਤਲਬ ਸ਼ੌਂਕ ਨਾਲ ਪੂਰੀ road ਬਣਾ ਰਹੇ ਆ। ਤੇ ਆ ਚਾਚਾ ਵਰਗਿਆਂ ਦਾ ਘਰ ਹੈ ਤੇ ਇਹ ਵੀ ਪੂਰਾ ਮਤਲਬ ਸ਼ੌਂਕ ਨਾਲ ਇਹਨੂੰ ਮੇਨਟੇਨ ਕਰਨਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬੱਚੇ ਕਹਿੰਦੇ ਸੱਪ ਆ ਗਿਆ, ਕਿੱਡਾ ਕੁ ਸੱਪ ਆ ਮੁੰਡਿਓ, ਦਿਖਾਈ।
ਬਹੁਤ ਵੱਡਾ।
ਚਲ ਮਾਰਿਓ ਨਾ, ਕੁਛ ਨਹੀਂ ਹੁੰਦਾ।
ਨਹੀਂ, ਉਹ ਸੀ।
ਹਾਂ ਬਈ ਹੈਗਾ ਉਹ ਤੇਰੀ ਦੂਜਾ ਤਾਂ ਲੰਬਾ।
ਉਹ ਤਾਂ ਲੰਬਾ ਹੀ ਬਹੁਤ ਆ।
ਹਾਂ ਓਏ ਓਏ ਹਾਂ, ਬਚਾ ਕੇ ਰੱਖਿਆ ਕਰੋ ਬੱਚਿਓ, ਇੱਥੇ ਨਾ ਖੇਡਿਆ ਕਰੋ ਚੰਗਾ, ਨਿਗਾਹ ਨੂੰ ਰੱਖਿਆ ਕਰੋ ਆਪਦੀ।
ਮੇਰੇ ਜਿੱਡਾ ਹੋਊਗਾ। ਉਹ ਹੋ ਗਿਆ, ਉਹ ਗਿਆ, ਉਹ ਗਿਆ ਅੰਦਰ।
ਰਾਤ ਬਰਾਤ ਕਈ ਵਾਰ ਪੈਰ ਰੱਖਿਆ ਜਾਂਦਾ। ਹੋਰ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ।
ਕਿੰਨਵੀਂ ਚ ਹੋ ਗਏ?
ਅੱਠਵੀਂ ਚ।
ਕੀ ਬੈਡਮਿੰਟਨ ਖੇਡਦੇ ਹੁਣ?
ਹਾਂਜੀ, ਆ ਟੁੱਟ ਗਿਆ।
ਬੈਡਮਿੰਟਨ ਹੁੰਦਾ ਕਿ ਬੈਡਮਿੰਟਨ ਹੁੰਦਾ?
ਬੈਡਮਿੰਟਨ।
ਬੈਡਮਿੰਟਨ ਤਾਂ ਹੋ ਗਿਆ ਮਤਲਬ ਗੰਦੀ। ਹਾਂ ਚੰਗੀ ਗੱਲ ਹੈ। ਚੱਲ ਹੋਰ ਵਧੀਆ।
ਹਾਂਜੀ, ਵਧੀਆ।
ਕਿੱਥੇ ਖੇਡਦੇ ਨੇ? ਕਰੀ
ਜਾਂ ਤਾਂ ਇੱਥੇ ਖੇਡਦੇ ਨੇ ਤੇ ਉੱਥੇ ਖੇਡਦੇ ਨੇ।
ਪਹਿਲਾਂ ਘਰੇ ਨਹੀਂ ਨੈਟ ਲਾਇਆ ਸੀ ਨਾਲੇ?
ਪਰ ਉਹ ਟੁੱਟ ਗਿਆ, ਖਰਾਬ।
ਟੁੱਟ ਗਿਆ। ਚਲੋ ਖੇਡੋ ਫਿਰ ਦੱਬ ਕੇ, ਬਚਾ ਕੇ ਰੱਖੋ ਚੰਗਾ। ਤੁਸੀਂ ਕਿਵੇਂ ਦਾਤੀਆਂ ਚੱਕੀਆਂ?
ਇਹ ਤਾਂ ਨੀਰਾ ਲੈਣ ਜਾਣਾ।
ਅੱਛਾ ਚਲੋ ਚੰਗੀ ਗੱਲ ਆ। ਹੋਰ ਚਾਚਾ ਤਿਆਰੀ ਹੈ ਪੂਰੀ? ਚਲੋ ਕਿੰਨੇ ਕੁ ਦਿਨਾਂ ਦਾ ਕੰਮ ਰਹਿ ਗਿਆ? ਚਲੋ ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਮੈਂ ਦਾਣਾ ਮੰਡੀ ਦਿਖਾਊਂਗਾ ਸਾਡੇ ਪਿੰਡ ਦੀਆਂ। ਮਤਲਬ ਇਹ ਉਹ ਦਾਣਾ ਮੰਡੀਆਂ ਨਹੀਂ ਜਿਹੜੀਆਂ ਬਣੀਆਂ ਪਿੰਡ ਦੇ ਬਾਹਰ-ਬਾਹਰ, ਉਹ ਤਾਂ ਹੈਗੀਆਂ ਹੈਗੀਆਂ, ਪਰ ਇਹ ਵੈਸੇ ਜਿਹੜੇ ਲੋਕਾਂ ਦੇ ਬਾਹਰ 'ਚ ਮਤਲਬ ਗਲੀਆਂ ਐਡੀਆਂ ਖੁੱਲ੍ਹੀਆਂ ਵੀ ਦਾਣਾ ਮੰਡੀ ਲੱਗਦੀ ਦੇਖਣ ਨੂੰ। ਆਹ ਤੁਹਾਡੇ ਸਾਹਮਣੇ ਦੇਖੋ, ਭਾਵੇਂ ਜਿੰਨਾ ਮਰਜ਼ੀ ਝੋਨਾ ਸੱਟ ਲਓ, ਜਿੰਨੀ ਮਰਜ਼ੀ ਕਣਕ ਸੱਟ ਲਓ, ਦੇਖੋ ਕਿੱਡੀ ਖੁੱਲ੍ਹੀ ਡੁੱਲੀ ਗਲੀ ਹੈ, ਪੂਰਾ ਚੌਂਕ ਬਣਿਆ ਹੋਇਆ। ਆਹ ਟਰਾਲੀ ਦੇਖ ਲਓ ਕਿੰਨੀ ਸਾਈਡ 'ਤੇ ਖੜ੍ਹੀ ਹੈ, ਉੱਧਰ ਖੜ੍ਹੀ ਹੈ, ਆਹ ਜਾਲੀਆਂ, ਆਹ ਦੇਖੋ ਹੈ ਨਾ ਨਜ਼ਾਰਾ ਪੂਰਾ, ਐਡਾ ਖੁੱਲ੍ਹਾ ਡੁੱਲਾ ਪਿੰਡ ਆ ਸਾਡਾ। ਅਤੇ ਬਾਕੀ ਇਸ ਜਿਹੜਾ ਚੌਂਕ ਹੈ ਇਹਦੇ ਨਾਲ ਮੇਰੀਆਂ ਯਾਦਾਂ ਬਹੁਤ ਜੁੜੀਆਂ। ਆਹ ਪਹਿਲਾਂ ਸਾਡਾ ਘਰ ਹੁੰਦਾ ਸੀਗਾ ਨਿੰਮ ਵਾਲਾ, ਇਹਦੀ ਪਾਰਟੀਸ਼ਨ ਹੋ ਗਈ ਸੀ, ਇਹ ਫਿਰ ਦੋ ਘਰਾਂ ਨੇ ਖਰੀਦ ਲਿਆ ਸੀਗਾ ਰਲ ਕੇ। ਇਹ ਸੀ ਇਕੱਠਾ ਵਾਹਵਾ ਖੁੱਲ੍ਹਾ ਸੀਗਾ। ਅਤੇ ਆਹ ਸੀ ਚਾਚੇ ਦੇ ਘਰ, ਚਾਚੇ ਨੀਨੂ ਕਾ, ਅਤੇ ਜਿੱਥੇ ਮੇਰਾ ਬਚਪਨ ਬੀਤਿਆ। ਅਤੇ ਜਾਂ ਤਾਂ ਮੈਂ ਮਤਲਬ ਇੱਧਰ ਦੀ ਜਾ ਵੜਦਾ ਸੀ, ਬਾਹਰ ਇਕੱਠੇ ਹੁੰਦੇ ਸੀ, ਜਾਂ ਫਿਰ ਉਹ ਛੱਤ ਹੈ, ਉਹ ਪੌੜੀਆਂ ਚੜ੍ਹ ਕੇ ਤੇ ਨਾਲ ਹੀ ਉਤਰ ਜਾਂਦੇ ਹੁੰਦੇ ਸੀ। ਬਹੁਤ ਟਾਈਮ ਇੱਥੇ ਅਸੀਂ ਰਹੇ ਹਾਂ ਇਕੱਠੇ, ਚਾਚੇ ਵਰਗੇ ਮੈਂ, ਬੜਾ ਵਧੀਆ ਟਾਈਮ ਹੁੰਦਾ ਸੀ ਉਦੋਂ। ਉਦੋਂ ਚੱਲਦੇ ਹੁੰਦੇ ਸੀ ਜਿਹੜੀਆਂ ਵੱਡੀਆਂ ਡਿਸ਼ਾਂ, ਉਹ ਸਹਾਰਾ ਵਨ ਚੈਨਲ, ਫਿਰ ਉਹਦੇ 'ਤੇ ਚੱਲਦੇ ਹੁੰਦੇ ਸੀ ਜਸਟ ਜਸਟ ਕਿਡਸ ਨਾਂ ਦੇ ਕਾਰਟੂਨ ਹੁੰਦੇ ਸੀ, ਜਿਹਦੇ 'ਚ ਇੱਕ ਤਾਂ ਹੁੰਦਾ ਸੀ ਮਤਲਬ ਜਿਵੇਂ ਮੋਗਲੀ ਆਉਂਦਾ ਐ ਸਿੰਬਾ ਆਉਂਦਾ ਹੁੰਦਾ ਸੀ, ਫਿਰ ਉਦੋਂ ਬਾਅਦ ਇੱਕ ਭਾਲੂ ਆਉਂਦਾ ਹੁੰਦਾ ਸੀ, ਉਹ ਸਟੋਰੀ ਸੁਣਾਉਂਦਾ ਸੀ ਕਾਰਟੂਨ ਵਾਲੀ ਅੱਧੇ ਘੰਟੇ ਦੀ, ਅੱਧਾ ਘੰਟਾ ਉਹ ਆਉਂਦਾ ਸੀ, ਅੱਧਾ ਘੰਟਾ ਉਹ ਘੰਟਾ, ਅਤੇ ਇੰਨਾ ਵਧੀਆ ਟਾਈਮ ਪਾਸ ਹੁੰਦਾ ਸੀ, ਗੱਲਾਂ ਹੀ ਛੱਡ ਦਿਓ। ਫਿਰ ਚਾਚੀ ਵਰਗੇ ਲੈ ਕੇ ਆਏ, ਇੱਕ ਹੁੰਦੀ ਸੀ ਉਦੋਂ ਡੀ ਵੀ ਡੀ ਸੀ ਡੀ, ਉਹ ਛੋਟੀ ਹੁੰਦੀ ਸੀ ਪਾਥੀ ਏਡੀ, ਉਹਦੇ 'ਚ ਬਸ ਇਕੱਲੀ ਕੈਸਟ ਪਾਉਣ ਜੋਗੇ ਥਾਂ ਹੁੰਦਾ ਸੀਗਾ। ਅਤੇ ਫਿਰ ਉਹ 'ਤੇ ਆਪਣੀਆਂ ਹੋਲੀਵੁੱਡ ਮੂਵੀ ਵੇਂਹਦੇ, ਚਾਚੇ ਵਰਗੇ ਨੂੰ ਸ਼ੌਂਕ ਸੀ, ਬਾਹਰ ਪੜ੍ਹੇ ਸੀਗੇ, ਅਤੇ ਬੜਾ ਵਧੀਆ ਟਾਈਮ ਸੀ ਕੁੱਲ ਮਿਲਾ ਕੇ। ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਰਹੀਆਂ। ਜਿਵੇਂ ਆਹ ਗੇਟ ਵੇਖੋ ਕਿੱਡਾ ਸੋਹਣਾ ਹੈ। ਅਤੇ ਇਹ ਚਾਚੀ ਵਰਗਿਆਂ ਦਾ ਘਰ ਹੈ, ਅਤੇ ਉਹ ਇੱਥੇ ਹੈ ਨਹੀਂ, ਚੰਡੀਗੜ੍ਹ ਰਹਿੰਦੇ ਆ। ਇਹ ਉਹਨਾਂ ਹਵੇਲੀਆਂ 'ਚ ਇੱਕ ਜਿਹੜੀ ਮੈਂ ਤੁਹਾਨੂੰ ਦੱਸੀ ਜਾਂਦਾ ਸੀਗਾ, ਇੱਕ ਨਾਲ ਹੀ ਆ ਗਈ ਹਵੇਲੀ, ਇਹ ਵੀ ਬੜੀ ਵੱਡੀ ਹੈ। ਅਤੇ ਜੇ ਇੱਧਰੋਂ ਗੇਟ ਖੁੱਲ੍ਹਾ ਹੋਇਆ ਤੁਹਾਨੂੰ ਦਿਖਾਊਂਗਾ ਮੈਂ। ਅਤੇ ਮਤਲਬ ਕੁੱਲ ਮਿਲਾ ਕੇ ਮੈਂ ਜਮਾਂ ਨਾ ਤੁਹਾਨੂੰ ਉੱਥੇ ਖੜ੍ਹ ਕੇ ਦਿਖਾਉਣਾ, ਫਿਰ ਤੁਸੀਂ ਦੇਖਿਓ ਵੀ ਕਿੰਨਾ ਖੁੱਲ੍ਹਾ ਡੁੱਲਾ ਕੰਮ ਆ ਇਹ, ਨਜ਼ਾਰੇਦਾਰ ਆ। ਭਾਵੇਂ ਤੁਸੀਂ ਕ੍ਰਿਕਟ ਖੇਡ ਲਓ, ਕੁਛ ਹੀ ਕਰ ਲਓ। ਆਹ ਦੇਖੋ ਮੈਨੂੰ ਨਹੀਂ ਲੱਗਦਾ ਵੀ ਇੰਨਾ ਖੁੱਲ੍ਹਾ ਡੁੱਲਾ ਕੰਮ ਕਿਸੇ ਹੋਰ ਪਿੰਡ 'ਚ ਹੋਊਗਾ। ਬਸ ਸਾਡੇ ਤੋਂ ਗਲਤੀ ਬਸ ਉਹੀ ਰਹੀ ਇਕੱਲੀ, ਜਿਹੜੇ ਬੂਟੇ ਲਵਾਉਣ ਨੂੰ ਅਸੀਂ ਵਿੱਚ ਥਾਂ ਨਹੀਂ ਛੱਡਿਆ। ਚਲੋ ਕੋਈ ਗੱਲ ਨਹੀਂ, ਕੋਈ ਇਹੋ ਜਿਹਾ ਮਤਲਬ ਆਇਆ ਕੋਈ ਜੁਗਾੜ ਜਿਹਦੇ ਨਾਲ ਮਤਲਬ ਇਹ ਕੰਮ ਸੌਖੇ ਤਰੀਕੇ ਨਾਲ ਟੋਆ ਪੱਟਿਆ ਜਾਵੇ ਤਾਂ ਤੁਹਾਨੂੰ ਉਹ ਦਿਖਾਵਾਂਗੇ। ਬਾਕੀ ਜੱਗਾ ਆ ਗਿਆ ਮੇਰਾ ਯਾਰ। ਜੱਗੇ, ਕੀ ਹਾਲ ਹੈ? ਹੋਰ ਸੈੱਟ ਹੈ? ਮੈਂ ਦੱਸੀ ਜਾਂਦਾ ਸੀ, ਮੈਂ ਸਾਡੇ ਪਿੰਡ ਦੇ ਵਿੱਚ ਨਾ ਲੋਕਾਂ ਦੇ ਬਾਹਰ 'ਚ ਹੀ ਦਾਣਾ ਮੰਡੀਆਂ ਬਣੀਆਂ ਹੋਈਆਂ। ਕੀ ਗਲਤ ਗੱਲ ਹੈ? ਜਿੰਨਾ ਕੁਛ ਮਰਜ਼ੀ ਠੱਲੋ, ਕੋਈ ਦਿੱਕਤ ਨਹੀਂ, ਨਜ਼ਾਰੇਦਾਰ ਖੁੱਲ੍ਹਾ ਡੁੱਲਾ ਮਾਹੌਲ ਹੈ। ਹੋਰ ਜੱਗੇ, ਕੰਮ ਨਿਬੜ ਗਿਆ ਕੰਮਾਂ ਨਾਲ ਕਿ ਚੱਲੀ ਜਾਂਦਾ?
ਬਸ ਨਿਬੜ ਜੀ ਇੱਕ ਦੇ ਦੇਣਾ।
ਇਹ ਸਾਡੇ ਪਿੰਡ ਦੇ ਮਿਹਨਤੀ ਕਿਸਾਨ ਆ, ਮਿਹਨਤੀ ਜੱਗੇ ਵਰਗੇ। ਕਿਹੜੀ ਜੱਗਿਆ?
ਹਾਂ, ਸਹੀ ਹੈ।
ਤੇ ਆਹ ਆ ਗਈ ਜੀ ਹਵੇਲੀ ਜਿਹਦੀ ਮੈਂ ਗੱਲ ਕਰਦਾ ਸੀ। ਜਦੋਂ ਮਾਨ ਸਾਹਿਬ ਇੱਥੇ ਹੋਏ ਨਾ, ਫਿਰ ਤੁਹਾਨੂੰ ਅੰਦਰੋਂ ਦਿਖਾਊਂਗਾ ਮੈਂ। ਅੰਦਰੋਂ ਬਹੁਤ ਸੋਹਣੀ ਬਣੀ ਹੋਈ ਹੈ, ਜਿੰਨੀ ਵੀ ਕਹਿ ਦਈਏ ਬਹੁਤ ਪੁਰਾਣੀ ਹੈ ਇਹ। ਜਦੋਂ ਛੋਟੇ ਛੋਟੇ ਹੁੰਦੇ ਸੀ, ਮਤਲਬ ਸਾਡੀ ਸੁਰਤ ਤੋਂ ਪਹਿਲਾਂ ਪੁੱਲਾਂ ਦੀਆਂ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਨੇ ਬਣੀ ਨੂੰ। ਆਹ ਦੇਖੋ, ਹੋ ਸਕਦਾ ਥੋੜ੍ਹਾ ਜਿਹਾ ਸੂਰਜ ਕਰਕੇ ਤੁਹਾਨੂੰ ਸਹੀ ਨਾ ਦਿਖੇ, ਤੇ ਬਾਕੀ ਕੋਈ ਨਹੀਂ। ਪਿੰਡਾਂ 'ਚ ਸਾਡਾ ਮਾਹੌਲ ਬਹੁਤ ਵਧੀਆ ਤੁਹਾਡੇ ਸਾਹਮਣੇ, ਜਿਹਦੇ ਘਰੇ ਮਰਜ਼ੀ ਜਾ ਵੜਗੇ, ਪਿਆਰ ਹੀ ਇੰਨਾ ਜ਼ਿਆਦਾ ਹੈ। ਸਾਡੇ ਪਿੰਡ ਦੇ ਲੋਕ ਚੰਗੇ ਹੀ ਬਹੁਤ ਹੈ। ਤੇ ਬਾਕੀ ਦੋਸਤੋ ਅੱਜ ਲਈ ਇੰਨਾ ਹੀ। ਉਮੀਦ ਹੈ ਤੁਹਾਨੂੰ ਅੱਜ ਵਾਲਾ ਜਿਹੜਾ ਬਲੌਗ ਆ ਬਹੁਤ ਚੰਗਾ ਲੱਗਿਆ ਹੋਣਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਪਿੰਡ ਦੀ ਜਿਹੜੀ ਖੂਬਸੂਰਤੀ ਹੈ ਲੋਕ ਵੀ ਵੇਖ ਲੈਣ। ਬਾਕੀ ਦੋਸਤੋ ਜਿਵੇਂ ਤੁਹਾਨੂੰ ਦਿਖਾਇਆ ਵੀ ਕਿੰਨੇ ਖੁੱਲ੍ਹੇ ਰਸਤੇ ਹੈ, ਤੇ ਪਿੰਡ ਪਿੰਡ ਇਹ ਹੋਣੇ ਬਹੁਤ ਜ਼ਰੂਰੀ ਹੈ, ਇਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਂਦੀ ਗੀ। ਤੇ ਬਾਕੀ ਦੋਸਤੋ ਮੈਂ ਤਾਂ ਇਹੀ ਗੱਲ ਆਣਾ ਵੀ ਇੱਕ ਜਿਹੜੇ ਗੱਠਾਂ ਵਾਲੇ ਭਰਾ, ਚਲੋ ਕੰਮ ਸਭ ਨੇ ਕਰਨਾ, ਹਰੇਕ ਨੇ ਪਰਿਵਾਰ ਪਾਲਣੇ ਆਪਦੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਬਾਈ ਬਣ ਕੇ ਜੇ ਤੁਹਾਡੇ ਤੋਂ ਕੋਈ ਨੁਕਸਾਨ ਹੁੰਦਾ, ਰੱਬ ਨਾ ਕਰੇ, ਪਹਿਲੀ ਗੱਲ ਤਾਂ ਨੁਕਸਾਨ ਕਰਿਆ ਹੀ ਨਾ ਕਰੋ, ਧਿਆਨ ਰੱਖਿਆ ਕਰੋ ਤੇ ਘੱਟ ਭਰ ਲਿਆ ਕਰੋ। ਚਲੋ ਜੇ ਭਰ ਵੀ ਲਿਆ, ਨੁਕਸਾਨ ਹੋ ਵੀ ਗਿਆ ਤਾਂ ਉਹਨੂੰ ਠੀਕ ਕਰਾ ਲਿਆ ਕਰੋ, ਕਿਉਂਕਿ ਐਂ ਦੇ ਨਾਲ ਨਾ ਪਿੰਡ ਦਾ ਨੁਕਸਾਨ ਹੁੰਦਾ। ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ, ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ।